ਜ਼ਿਲ੍ਹਾ ਬਟਾਲਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਸਾਹਮਣੇ ਬਟਾਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਬੈਰੀਕੇਡ ਲਗਾ ਕੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਮਨਜਿੰਦਰ ਸਿੰਘ ਨੇ ਕਾਲੇ ਰੰਗ ਦੀ ਸਕਾਰਪੀਓ ਗੱਡੀ ਨੂੰ ਰੋਕਿਆ। ਜਦੋਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਗਈ ਤਾਂ ਡਰਾਈਵਰ ਦੇ ਕੋਲ ਕੋਈ ਵੀ ਗੱਡੀ ਨੂੰ ਲੈ ਕੇ ਕੋਈ ਦਸਤਾਵੇਜ਼ ਨਹੀਂ ਨਿਕਲਿਆ। ਪੁਲਿਸ ਨੇ ਫਿਰ ਪਹਿਲਾਂ ਮਕੈਨਿਕ ਨੂੰ ਬੁਲਾਇਆ ਅਤੇ ਕਾਲੇ ਰੰਗ ਦੀ ਇਸ ਸਕਾਰਪੀਓ ਗੱਡੀ ਦੇ ਉੱਤੇ ਲੱਗੇ ਹੂਟਰ ਨੂੰ ਹਟਾ ਦਿੱਤਾ ਅਤੇ ਬਾਅਦ ਦੇ ਵਿੱਚ ਥਾਣੇ ਦੇ ਵਿੱਚ ਇਸ ਨੂੰ ਬੰਦ ਕਰਕੇ ਡਰਾਈਵਰ ਨੂੰ ਪੈਦਲ ਹੀ ਘਰ ਭੇਜ ਦਿੱਤਾ ਅਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ।
ਇੱਕ ਗੱਡੀ ਗੁਰਦਾਸਪੁਰ ਰੋਡ ਤੋਂ ਬਲੈਕ ਸਕਾਰਪੀਓ ਜੋ ਹੂਟਰ ਮਾਰਦੀ ਆ ਰਹੀ ਸੀ, ਜਿਹਨੂੰ ਕਲੱਬ ਮੋੜ ਲਾਗੇ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਹੂਟਰ ਬਰਾਮਦ ਹੋਇਆ ਜੋ ਲੱਗਾ ਤੇ ਉਹ ਮਾਰ ਰਿਹਾ ਸੀ ਹੂਟਰ, ਬਲੈਕ ਫਿਲਮ ਲੱਗੀ ਹੋਈ ਸੀਗੀ। ਔਰ ਜਦੋਂ ਦਸਤਾਵੇਜ਼ਾਂ ਨੂੰ ਪੇਸ਼ ਕਰਨ ਵਾਸਤੇ ਕਿਹਾ ਤਾਂ ਕੋਈ ਉਹ ਮਤਲਬ ਦਸਤਾਵੇਜ਼ ਜਿਹੜੇ ਸਫੀਸ਼ੀਐਂਟ ਨਹੀਂ ਪੇਸ਼ ਕਰ ਸਕੇ, ਜਿਹਨੂੰ ਫਿਰ ਮੋਟਰ ਵਹੀਕਲ ਐਕਟ ਦੀ ਧਾਰਾ ਦੇ ਹੇਠ 207 ਦੇ ਅੰਦਰ ਥਾਣੇ ਸਿਟੀ ਜਿਹੜਾ ਬੰਦ ਕਰਵਾ ਦਿੱਤਾ ਗਿਆ।
ਸਰ, ਅੱਜ ਹੋਰ ਕਿੰਨੇ ਕੁ ਚਲਾਨ ਕੱਟੇ ਗਏ ਜੀ?
ਹੋਰ ਵੀ ਹੁਣ ਤੱਕ ਅਸੀਂ ਜਿਹੜੇ ਆ 5 ਚਲਾਨ ਜਿਹੜੇ ਆ ਨੰਬਰ ਪਲੇਟਾਂ ਦੇ ਵੀ ਕਰ ਚੁੱਕੇ।
ਸਰ, ਇਹੋ ਜਿਹੇ ਲੋਕਾਂ ਨੂੰ ਕੀ ਕਹਿਣਗੇ, ਕਹੋਗੇ ਜਿਹੜੇ ਪ੍ਰਾਈਵੇਟ ਗੱਡੀਆਂ 'ਤੇ ਹੂਟਰ ਲਗਾਉਂਦੇ ਜਾਂ ਸ਼ੀਸ਼ੇ ਕਾਲੇ ਕਰਦੇ ਨੇ?
ਪ੍ਰਾਈਵੇਟ ਗੱਡੀਆਂ 'ਤੇ ਹੂਟਰ ਮਾਰਨਾ ਜਾਂ ਜਿਹੜੀ ਬਲੈਕ ਫਿਲਮ ਲਾਉਣੀ ਆ, ਇਹਦੇ ਵੱਲੋਂ ਵੀ ਸਖਤ ਹਦਾਇਤਾਂ ਕਿ ਇਹਨਾਂ ਜਿਹੜਾ ਇਹ ਇਸ ਚੀਜ਼ ਨੂੰ ਖਤਮ ਕੀਤਾ ਜਾਵੇ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੀ ਆਪਾਂ ਵਾਇਲੇਸ਼ਨ ਕਰਦੇ ਹਾਂ, ਹੂਟਰ ਮਾਰਦੇ ਹਾਂ ਪ੍ਰਾਈਵੇਟ ਗੱਡੀਆਂ 'ਤੇ ਪੁਲਿਸ ਸਾਇਰਨ ਲਗਾ ਕੇ ਜਾਂ ਬਲੈਕ ਫਿਲਮ ਲਾਉਂਦੇ ਹਾਂ, ਤਾਂ ਇਹ ਵਾਇਲੇਸ਼ਨ ਜਿਹੜੀ ਨਾ ਕੀਤੀ ਜਾਵੇ, ਨਹੀਂ ਤਾਂ ਇਹਦੇ ਨਤੀਜੇ ਜਿਹੜੇ ਉਹ ਫਿਰ ਭੁਗਤਣ ਲਈ ਤਿਆਰ ਆ।
ਸਰ, ਸਰਕਾਰੀ ਮੁਲਾਜ਼ਮ ਨੂੰ ਵੀ ਹੂਟਰ ਅਲਾਊਡ ਹੈਗਾ ਕਿ ਨਹੀਂ?
ਬਿਲਕੁਲ ਨਹੀਂ ਹੈਗਾ ਜੀ, ਕਿਸੇ ਨੂੰ ਅਲਾਊਡ ਨਹੀਂ ਹੈਗਾ। ਜਿਹੜੇ ਸਾਡੇ ਉੱਚ ਅਫਸਰ ਅਧਿਕਾਰੀ ਨੇ ਉਹਨਾਂ ਦੀ ਗੱਡੀਆਂ 'ਚ ਹੋ ਸਕਦਾ, ਹੋਰ ਜਿਹੜਾ ਆਮ ਪੁਲਿਸ ਮੁਲਾਜ਼ਮ ਆ ਉਹ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਜ਼ਿਲ੍ਹਾ ਬਟਾਲਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਸਾਹਮਣੇ ਬਟਾਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਬੈਰੀਕੇਡ ਲਗਾ ਕੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਮਨਜਿੰਦਰ ਸਿੰਘ ਨੇ ਕਾਲੇ ਰੰਗ ਦੀ ਸਕਾਰਪੀਓ ਗੱਡੀ ਨੂੰ ਰੋਕਿਆ। ਜਦੋਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਗਈ ਤਾਂ ਡਰਾਈਵਰ ਦੇ ਕੋਲ ਕੋਈ ਵੀ ਗੱਡੀ ਨੂੰ ਲੈ ਕੇ ਕੋਈ ਦਸਤਾਵੇਜ਼ ਨਹੀਂ ਨਿਕਲਿਆ। ਪੁਲਿਸ ਨੇ ਫਿਰ ਪਹਿਲਾਂ ਮਕੈਨਿਕ ਨੂੰ ਬੁਲਾਇਆ ਅਤੇ ਕਾਲੇ ਰੰਗ ਦੀ ਇਸ ਸਕਾਰਪੀਓ ਗੱਡੀ ਦੇ ਉੱਤੇ ਲੱਗੇ ਹੂਟਰ ਨੂੰ ਹਟਾ ਦਿੱਤਾ ਅਤੇ ਬਾਅਦ ਦੇ ਵਿੱਚ ਥਾਣੇ ਦੇ ਵਿੱਚ ਇਸ ਨੂੰ ਬੰਦ ਕਰਕੇ ਡਰਾਈਵਰ ਨੂੰ ਪੈਦਲ ਹੀ ਘਰ ਭੇਜ ਦਿੱਤਾ ਅਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ।
ਇੱਕ ਗੱਡੀ ਗੁਰਦਾਸਪੁਰ ਰੋਡ ਤੋਂ ਬਲੈਕ ਸਕਾਰਪੀਓ ਜੋ ਹੂਟਰ ਮਾਰਦੇ ਆ ਰਹੇ ਸੀ, ਜਿਹਨੂੰ ਕਲੱਬ ਮੋੜ ਲਾਗੇ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਹੂਟਰ ਬਰਾਮਦ ਹੋਇਆ ਜੋ ਲੱਗਾ ਹੋਇਆ ਤੇ ਉਹ ਮਾਰ ਰਿਹਾ ਸੀ ਹੂਟਰ, ਬਲੈਕ ਫਿਲਮ ਲੱਗੀ ਹੋਈ ਸੀਗੀ। ਔਰ ਜਦੋਂ ਦਸਤਾਵੇਜ਼ਾਂ ਨੂੰ ਪੇਸ਼ ਕਰਨ ਵਾਸਤੇ ਕਿਹਾ ਤਾਂ ਕੋਈ ਉਹ ਮਤਲਬ ਦਸਤਾਵੇਜ਼ ਜਿਹੜੇ ਸਫੀਸ਼ੀਐਂਟ ਨਹੀਂ ਪੇਸ਼ ਕਰ ਸਕੇ, ਜਿਹਨੂੰ ਫਿਰ ਮੋਟਰ ਵਹੀਕਲ ਐਕਟ ਦੀ ਧਾਰਾ ਦੇ ਹੇਠ 207 ਦੇ ਅੰਦਰ ਥਾਣੇ ਸਿਟੀ ਜਿਹੜਾ ਬੰਦ ਕਰਵਾ ਦਿੱਤਾ ਗਿਆ।
ਸਰ, ਅੱਜ ਹੋਰ ਕਿੰਨੇ ਕੁ ਚਲਾਨ ਕੱਟੇ ਗਏ ਜੀ?
ਹੋਰ ਵੀ ਹੁਣ ਤੱਕ ਅਸੀਂ ਜਿਹੜੇ ਆ 5 ਚਲਾਨ ਜਿਹੜੇ ਆ ਨੰਬਰ ਪਲੇਟਾਂ ਦੇ ਵੀ ਕਰ ਚੁੱਕੇ।
ਸਰ, ਇਹੋ ਜਿਹੇ ਲੋਕਾਂ ਨੂੰ ਕੀ ਕਹਿਣਗੇ, ਕਹੋਗੇ ਜਿਹੜੇ ਪ੍ਰਾਈਵੇਟ ਗੱਡੀਆਂ ਤੇ ਹੂਟਰ ਲਗਾਉਂਦੇ ਜਾਂ ਸ਼ੀਸ਼ੇ ਕਾਲੇ ਕਰਦੇ ਨੇ?
ਪ੍ਰਾਈਵੇਟ ਗੱਡੀਆਂ ਤੇ ਹੂਟਰ ਮਾਰਨਾ ਜਾਂ ਜਿਹੜੀ ਬਲੈਕ ਫਿਲਮ ਲਾਉਣੀ ਆ, ਇਹਦੇ ਵੱਲੋਂ ਵੀ ਸਖਤ ਹਦਾਇਤਾਂ ਕਿ ਇਹਨਾਂ ਜਿਹੜਾ ਇਹ ਇਸ ਚੀਜ਼ ਨੂੰ ਖਤਮ ਕੀਤਾ ਜਾਵੇ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੀ ਆਪਾਂ ਵਾਇਲੇਸ਼ਨ ਕਰਦੇ ਹਾਂ, ਹੂਟਰ ਮਾਰਦੇ ਹਾਂ ਪ੍ਰਾਈਵੇਟ ਗੱਡੀਆਂ ਤੇ ਪੁਲਿਸ ਸਾਇਰਨ ਲਗਾ ਕੇ ਜਾਂ ਬਲੈਕ ਫਿਲਮ ਲਾਉਂਦੇ ਹਾਂ, ਤਾਂ ਇਹ ਵਾਇਲੇਸ਼ਨ ਜਿਹੜੀ ਨਾ ਕੀਤੀ ਜਾਵੇ, ਨਹੀਂ ਤਾਂ ਇਹਦੇ ਨਤੀਜੇ ਜਿਹੜੇ ਉਹ ਫਿਰ ਭੁਗਤਣ ਲਈ ਤਿਆਰ ਆ।
ਸਰ, ਸਰਕਾਰੀ ਮੁਲਾਜ਼ਮ ਨੂੰ ਵੀ ਹੂਟਰ ਅਲਾਊਡ ਹੈਗਾ ਕਿ ਨਹੀਂ?
ਬਿਲਕੁਲ ਨਹੀਂ ਹੈਗਾ ਜੀ, ਕਿਸੇ ਨੂੰ ਅਲਾਊਡ ਨਹੀਂ ਹੈਗਾ। ਜਿਹੜੇ ਸਾਡੇ ਉੱਚ ਅਫਸਰ ਅਧਿਕਾਰੀ ਨੇ ਉਹਨਾਂ ਦੀ ਗੱਡੀਆਂ 'ਚ ਹੋ ਸਕਦਾ, ਔਰ ਜਿਹੜਾ ਆਮ ਪੁਲਿਸ ਮੁਲਾਜ਼ਮ ਆ ਉਹ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।